ਦੀਪ, ਦੀਪ gopi ਤੇ ਦੀਪ, gopi ਤੇ ਦੀਪ, ਮੇਲਾ ਬਣ ਗਿਆ ਮੇਲਾ।
ਦੀਪ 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 ਦੀਪ। ਬੱਲੇ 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 ਬੱਲੇ, ਆ ਕਬੱਡੀ, ਉਹ ਤਾੜੀਆਂ ਮਾਰਦੀ ਏ ਆ ਪਾਸੇ ਹੈ ਰਾਮਾ, ਹੈ ਰਾਮਾ, ਪਰ ਜਲਾਲਪੁਰੀਆ, ਜਲਾਲਪੁਰੀਆ, ਜਲਾਲਪੁਰੀਆ। ਏ ਬੱਲੇ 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 ਬੱਲੇ। ਵੀਰ ਉਹਨਾਂ ਦਾ ਰਾਜਨ ਕੈਨੇਡਾ ਸਾਜਨ ਆਸਟ੍ਰੇਲੀਆ। ਤਾੜੀਆਂ ਮਾਰਦੀ ਏ ਪਹਿਲੀ ਕਬੱਡੀ ਆ 500 ਦੀ ਪੈ ਗਈ ਹੈ।
ਲਾ ਸੁਖਮਨ, ਸੁਖਮਨ ਕੋਈ ਆਖਦਾ, ਕੋਈ ਸ਼ੇਰ ਆਖਦਾ। ਵੀਰੇ ਕੋਟੀ ਆ ਪਹਿਲੀ ਰੇਡ ਉੱਪਰ gopi ਫੋਰ ਰਾਜੇ ਤੋਂ ਪਹਿਲੀ ਰੇਡ, ਨੰਬਰ ਰੇਡ ਟਿੱਬੀ ਵਾਲੇ ਦੀ ਸਿਰੇ ਦੀ ਖੇਡ। ਸ਼ੇਰਿਆ ਭੱਜਿਆ ਪਹਿਲੀ ਰੇਡ ਤੇ ਜੱਫਾ। ਆਓ ਚੋਟੀ ਦਾ, ਚੋਟੀ ਦਾ, ਚੋਟੀ ਦਾ, ਚੋਟੀ ਦਾ, ਚੋਟੀ ਦਾ।
ਕਬੱਡੀ, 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 ਕਬੱਡੀ। ਮਾਝੇ ਵਾਲੇ ਤਾੜੀਆਂ, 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 ਤਾੜੀਆਂ। ਉਹ ਤਾੜੀਆਂ ਆ 1000। ਉਹ ਮਾਝੇ ਵਾਲੇ ਕੌਣ ਆਏ ਇੱਕ ਵਾਰੀ?
ਦੀਪ ਆਇਆ, ਦੀਪ gopi ਨਾਲ ਸੱਤੋ, ਨਾਲ ਵੇਖਣਾ ਕਵਲੀ ਜਲਾਲਪੁਰੀਆ ਹਰਮਾਨ। ਪਹਿਲੀ ਰੇਡ ਤੇ ਉਂਗਲ ਖੜੀ ਕਰਕੇ ਮੁੰਡਾ ਫੈਸਲੇ ਕਰਦਾ ਕਿ ਨੰਬਰ ਜਿਹੜਾ ਹੈ ਰੇਡਰ ਨੇ ਆਪਣੀ ਟੀਮ। ਜੇ ਪਹਿਲੀਆਂ ਦੋ ਰੇਡਾਂ ਦਾ ਸਵਾਦ ਆਇਆ।
ਚੱਲਦਾ ਮੇਲਾ ਰਾਮਪੁਰ ਝੀਤਿਆਂ ਦੇ ਜਗਰੂਪ ਜੁੱਗੇ ਤੇ ਨਾਲ ਮਨੂ ਕਦਰ, ਭਰਾਵਾਂ ਦਾ ਬਹੁਤ ਵੱਡਾ ਧੰਨਵਾਦ। ਏ ਕਬੱਡੀ, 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 ਕਬੱਡੀ। ਸੱਜਣ ਵਾਲੀਆ ਪੈਂਦਾ, ਸੱਜਣ ਵਾਲੀਆ ਪੈਂਦਾ। ਏ ਬੱਲੇ ਬੱਲੇ ਹੋ ਗਿਆ ਤੇ ਪੁਆਇੰਟ ਰੇਡਰ ਦੇ।
ਆ ਜੋੜਾ ਘਾਸ ਵਾਲਾ ਕਬੱਡੀ ਪਾਉਣ ਲਈ ਵਾਧਾ ਹੋਇਆ ਹੈ। ਗਰੀਬੀ ਵੀ ਅੱਤ ਦੀ ਵੇਖੀ, ਫਿਰ ਮਿਹਨਤ ਕੀਤੀ, ਇੱਕ ਮਿਸਾਲ ਬਣ ਗਿਆ। ਇਹ ਵੀ ਸੰਦੀਪ ਗਰੀਬੀ ਜਿੰਨੀ ਮਰਜ਼ੀ ਹੋਵੇ, ਮਿਹਨਤ ਅੱਗੇ ਕੋਈ ਤਗੜਾ ਨਹੀਂ ਹੋ ਸਕਦਾ ਹੈ। ਜਾਂ ਮਿਹਨਤ ਕੀਤੀ ਹੋਵੇ ਤੇ ਗਰੀਬੀ ਧੱਕੇ ਮਾਰ ਕੇ ਬਾਹਰ ਕੀਤੀ ਜਾ ਸਕਦੀ ਹੈ। ਸੱਤੂ ਸ਼ੇਰਪੁਰ ਦੋਨੇ ਵਾਲਾ ਹੈ, ਨਾਲ gopi Himalaya ਪਰਬਤ, ਕਵਲੀ ਜਲਾਲਪੁਰੀਆ ਹਰਮਾਨ। ਇੱਕ ਵਾਰਸ ਡਾਢੇ ਦੇ ਹੱਥ ਹੁੰਦੀਆਂ ਲੋਕੋ ਜਿੱਤਾਂ ਤੇ ਹਾਰਾਂ, ਕਿ ਜਿਹਦਾ ਜਸ਼ਨ ਮਨਾ ਰਹੀਏ, ਨਾ ਹਾਰੋਂ ਡਰੀਏ, ਮੰਦੇ ਬੋਲਾਂ ਬੋਲੀਏ, ਕਰਤਾਰੋਂ ਡਰੀਏ। ਬੇਨਤੀ ਹੈ ਜੀ, ਬਾਹਰੋਂ ਸੀਟੀ ਨਾ ਮਾਰਿਓ, ਧੰਨਵਾਦ ਹੋਵੇਗਾ। ਲਓ ਕਵਲ ਨੇ ਕਬੱਡੀ ਪਾਈ ਹੈ, ਦੂਜੇ ਪਾਸੇ ਵੇਖਦਾ ਪਾਉ, ਆਓ ਕਰਦਾ ਕੋਸ਼ਿਸ਼ਾਂ ਤੇ ਸਾਹਿਬ ਦੀ ਧਰਤੀ ਹੈ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਪਾਵਨ ਤੇ ਪਵਿੱਤਰ ਧਰਤੀ ਹੈ। ਸੱਚਖੰਡ ਵਾਸੀ ਸਤਵਾਂ ਪੁਰਸ਼ ਬਾਬਾ ਪਾਲਾ ਸਿੰਘ ਜੀ ਗਾਵਾਂ ਵਾਲਾ ਦਾ ਆਸ਼ੀਰਵਾਦ ਹੈ। gopi ਹੈ ਰਾਤਾ, ਜਾਂ ਕਹਦੇ ਸੱਤੂ ਨੂੰ, ਜਾਂ ਕਹਦੇ ਹਰਮਨ ਨੂੰ, ਜਾਂ ਫਿਰ ਕਵਲੀ। ਜਾਂ ਪਹਿਲੀ ਰੇਡ ਚਾਰ ਜਾਫੀਆਂ ਦੇ ਉੱਪਰ ਆਏ ਕਵਲੀ ਡੇਰੇ ਵਾਲਾ, ਡੇਰੇ ਵਾਲਾ ਤੇ ਸਾਹਮਣੇ ਸਾਜਣ ਕਿ ਔਖੇ ਰੋਕਣੇ ਤੂਫਾਨ ਪਾਣੀ।
ਨੇਰੀਆਂ ਔਖੇ ਰੋਕਣੇ ਖਿਡਾਰੀ ਸਾਨ੍ਹਾਂ ਵਰਗੇ, ਕੁਝ ਔਖਾ ਨਹੀਂ ਪ੍ਰੀਤ ਭੁੱਟੇ ਵਾਲਿਆ। ਬੰਦਾ ਚਾਹੇ ਤਾਂ ਹਲਾ ਕੇ ਜਾ ਕੇ ਧਰ ਦੇ, ਬੰਦਾ ਚਾਹੇ ਤਾਂ ਹਲਾ ਕੇ ਜਾ ਕੇ ਧਰ ਦੇ। ਲੈ ਵੀ ਮੰਨ ਕਦੇ ਪ੍ਰਸਿੱਧ ਕਠਿਆਣੇ ਵਾਲਾ ਬੱਲਾ, ਪਰ ਫੋਰ ਦਾ ਜੇਤੂ ਮੈਚ ਦਾ ਦੂਜਾ ਜੱਫਾ ਲਾ ਰਿਹਾ। ਕਿੰਨੇ ਪਾਣੀ ਦਾ ਜੀ ਰਮਨ
ਰਿੰਕੂ ਦਬੁਰਜੀ ਅਮਰੀਕਾ ਦਾ ਭਰਾ ਕਹਿੰਦਾ ਵੀ ਦੋਨਾਂ ਪਾਸੇ ਪਹਿਲੇ ਹਾਫ 'ਚ ਜਿੰਨੇ ਜੱਫੇ ਲੱਗਣਗੇ ਉਹਨੇ 5-500 ਦਿੱਤੇ ਜਾਣਗੇ। ਰਿੰਕੂ ਸਾਡਾ ਭਰਾ ਕਹਿੰਦਾ ਜਿੰਨੇ ਜੱਫੇ ਉਹਨੇ 5-500। ਕਾਬਲ ਸਿੰਘ ਜੀ ਸਰਪੰਚ ਹੋਇਆ ਭਲਵਾਨ। ਘੋੜਾ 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 ਘੋੜਾ।
ਲਾ ਰਿੰਕੂ ਦਬੁਰਜੀ ਅਮਰੀਕਾ ਵਾਲਾ ਵੀਰ ਆਖ ਰਿਹਾ, USA ਵਾਲਾ ਵੱਡਾ ਵੀਰ ਹੈ ਰਿੰਕੂ ਦਬੁਰਜੀ, ਉਹਨਾਂ ਦਾ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰ ਰਿਹਾ। ਚਾਰ ਜਾਫੀ ਨੇ ਕਠਿਆਲੇ ਵਾਲਾ ਹੈ, ਨਾਲ ਬਾਊ ਤਿਆਰ, ਨਾਲ ਵੇਖ ਰਿਹਾ ਸਾਹਮਣੇ ਸੁਰਸਿੰਘ ਆਕਾਸ਼ ਤੇ ਲੈ ਵੀ ਮੁੰਡਿਆ gopi ਲੱਗ ਜਾ ਟੁੱਟ ਕੇ, ਪਾ ਦੇ ਫਿਰ ਸਿਰ ਤੇ ਟੋਪੀ। ਹੁਣ ਵੇਖਣਾ ਚਾਰ ਜਾਫੀਆਂ ਵਿੱਚੋਂ ਕੌਣ ਕਠਿਆਲੇ ਵਾਲਾ ਬੱਲਾ ਕਰਦਾ ਕਮਾਲ, ਲੱਗਦਾ ਜ਼ੋਰ, ਬੱਲੇ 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 ਬੱਲੇ, ਕਬੱਡੀ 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 ਭਾਈ।
ਉਧਰ ਗਾਇਕ ਪ੍ਰਧਾਨ ਹੈ ਗੁਰਪ੍ਰੀਤ ਗੋਰਾ ਤੇ ਨਾਲ ਜਗਰੂਪ ਯੂਕੇ ਵਾਲੇ ਵੀਰ ਦਾ ਬਹੁਤ ਵੱਡਾ ਧੰਨਵਾਦ ਹੈ। ਧੰਨਵਾਦ ਭਰਾਵਾਂ ਦਾ। ਏ ਕੌਲੀ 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 ਕੌਲੀ, ਬੱਲੇ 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 ਬੱਲੇ, ਤੇਰੇ ਬਾਬੇ ਨਾਨਕ ਵਾਲਾ, ਤੇਰੇ ਬਾਬੇ ਨਾਨਕ ਵਾਲਾ। ਵੇਖੋ ਅਮਰੀਕਾ ਜੀ ਪੈਦਾ ਕਰ ਦੋ। ਮਾਇਆ ਨਹੀਂ ਪੁੱਜਦੀ ਹੋਈ, ਇਹ ਮਾਇਆ ਨਾਲ ਦੀ ਨਾਲ ਭਰਾਵਾਂ ਨੇ ਫੜੀ ਜਾਣੀ ਆ।
ਲਾ ਰੇਲ ਸ਼ੇਰੇ ਨੇ ਭਾਈ ਹੈ ਮੀਰੇ ਕੋਟੀਏ ਯੋਧਿਆਂ ਦੇ ਪਿੰਡ ਦਾ ਕਬੱਡੀ ਪਾ ਰਿਹਾ ਹੈ। ਟਿੱਬੀ ਵਾਲਾ ਕਾਸ਼ ਨਾਲ ਤਿਆਰ ਹੈ ਬਾਊ ਵਰਗੇ, ਨਾਲ ਕਠਿਆਲੇ ਵਾਲਾ ਪਰਸੁਰ ਸਿੰਘ ਹੈ ਕਾਰ ਦਬੁਰਜੀ USA ਤੋਂ ਵੱਡਾ ਵੀਰ। ਮਾਝੇ ਵਾਲੇ ਕੌਣ ਆ ਗਿਆ? ਦੀਪ ਆ ਗਿਆ ਦੀਪ। ਹੁਣ gopi ਤਿਆਰ, ਦੀਪ ਆਇਆ ਤੇ ਗਿਆ। ਦੀਪ ਨੇ ਸਿਰਾ ਕਰਵਾਇਆ ਕਦੇ ਆਸਟ੍ਰੇਲੀਆ ਕਦੇ ਕੈਨੇਡਾ, ਮੁੰਡੇ ਰਾਮਪੁਰ ਜੀਤਿਆ ਵਿੱਚ ਆਇਆ।
ਉਹ ਮੇਰੇ ਤਿੰਨ ਜੱਫੇ ਅਮਰੀਕਾ ਦੇ $100 ਦੇ ਹੋਣਗੇ। ਲੈਪੀ gopi ਅੱਜ ਗੱਲ ਡਾਲਰਾਂ ਤੇ ਪੁੱਜ ਗਈ ਹੈ, ਅਮਰੀਕਾ ਵਾਲੇ ਡਾਲਰਾਂ ਤੇ ਪੁੱਜ ਗਈ ਹੈ। ਲਾ ਕਬੱਡੀ ਕਬੱਡੀ ਤੇ ਪੈਂਦਾ ਉਹਦੇ ਵੀ
ਲਾ ਜੋਧਾ ਕਬੱਡੀ ਪਾ ਰਿਹਾ, ਸਰੀਰ ਦੇਖ ਕੇ ਭੁੱਖ ਵੀ ਨਹੀਂ ਪੂਰੀ ਲੱਗਦਾ ਇਹਨੇ ਚੁੰਗੀ ਹੋ ਗਈ ਵੀਰ ਦੀ। ਐਨ ਵੇਖਣਾ ਪੈਂਦੀ ਰੇਡ gopi ਹੈ। ਆ ਮੇਲਾ ਨੱਚਣਾ ਟਿੱਬੀ ਵਾਲਾ ਤਿਆਰ ਹੈ, ਨਾਲ ਕਾਚ ਸੁਰ ਸਿੰਘਿਆ, ਹਰ ਜੱਫੇ ਤੇ ਵੱਡਾ ਮਾਣ ਸਤਿਕਾਰ ਰਿੰਕੂ ਦਬੁਰਜੀ ਜੋ ਐਸੇ ਵਾਲਾ ਵੀਰ ਆਖ ਰਿਹਾ ਹੈ, ਪੰਜ 500 ਦਾ ਆਵੇਗਾ। ਲਾ ਪੈਂਦੀ ਰੇਡ, ਚਾਰ ਜਾਫੀਆਂ ਵਿੱਚੋਂ ਕਾਨ ਸੁਰ ਸਿੰਘ ਆਕਾਸ਼, ਵੱਜ ਗਈ ਕੈਂਚੀ, ਕਮਲ ਨੰਬਰ ਦਾ।
ਸਾਜਨ ਆਸਟ੍ਰੇਲੀਆ ਐਲਾਨ ਕਰਾਉਂਦੇ ਆ ਵੀ gopi ਦੇ ਤਿੰਨ ਜੱਫੇ 2100 ਤੇ ਦਬੁਰਜੀ ਵਾਲੋ ਦੀਪ ਦੀਆਂ ਤਿੰਨ ਕਬੱਡੀਆਂ 2100 ਦੀਆਂ। ਇਹ ਮਾਰ ਜਾਂਦੇ ਆ। ਲਾ ਕਬੱਡੀ ਕਬੱਡੀ ਹੁੰਦੀ ਹੋਈ, ਇੱਕ ਮਿੰਟ ਲੈਣਾ ਲਾ ਕਬੱਡੀ ਸਾਜਣ ਇੱਕ gopi gopi gopi, ਪਰ ਬਾਬੇ।
ਬਕਾਲੇ ਵਾਲਾ।
ਅਗਲੀ ਕਬੱਡੀ ਪਾਉਣ ਲਈ ਖਿਡਾਰੀ ਫਿਰ ਅੱਗੇ ਨੂੰ ਵੱਧ ਚੁੱਕਿਆ। ਚਾਰ ਜਾਫੀ ਨੇ ਕਿਹੜੇ ਪੜੀ ਪੈਂਦੇ ਜਦੋਂ ਪੇਚੇ ਸੋਹਣੇ, ਦੂਰ ਦੇ ਦਿਲਾਂ ਦੇ ਭੁਲੇਖੇ ਸੋਹਣੇ, ਅਗਲਾ ਵੀ ਕੀਆਂ ਤੇ 31 ਮੋੜਦਾ। ਰਾਜੇ ਖੇਲੇ ਦਬਕਾ ਬਗਾਨੇ ਪੁੱਤਰਾ ਬਾਈ ਦਾ।
ਕਬੱਡੀ ਫਰੰਦੀਪੁਰੀਆ $1000 ਲੈ ਕੇ ਆਇਆ ਹੈ, $100 ਲੈ ਕੇ ਆਇਆ ਸਾਰੇ ਇੱਕ ਅਮਰੀਕਾ ਦੇ ਵੱਲੋਂ। ਪਰ ਇੱਧਰ ਇੱਧਰ ਖੇਡ ਦੇ ਮੈਦਾਨ ਦੇ ਵਿੱਚ ਸੱਤੂ ਸ਼ੇਰਪੁਰ ਦਾ ਵਾਲਾ, ਪਰ ਘੋੜਾ ਘੋੜਾ ਕਰਦਾ ਕਮਾਲ। ਫਿਰ ਤਿਆਰ ਹੈ ਖੇਡ ਦੇ ਮੈਦਾਨ ਦੇ ਵਿੱਚ ਦੇਖ ਰਿਹਾ ਹੈ ਹੁਸਨਪ੍ਰੀਤ ਆਸਟ੍ਰੇਲੀਆ, ਹਰਮਨ ਨਿਊਜ਼ੀਲੈਂਡ, ਸਾਜਨ ਹੋਣਾ ਦਾ, ਰਾਜਨ ਕੈਨੇਡਾ, ਸਾਜਨ ਆਸਟ੍ਰੇਲੀਆ। ਭਰਾਵਾਂ ਦਾ ਬਹੁਤ ਵੱਡਾ ਧੰਨਵਾਦ। ਕਬੱਡੀ ਕਬੱਡੀ ਕਬੱਡੀ, ਜੱਗ ਦੇਖਦਾ ਹੈ, ਕਬੱਡੀ ਕਬੱਡੀ ਹੋ ਰਹੀ ਹੈ। ਇਧਰਲੇ ਪਾਸੇ ਗੋਪੀ ਜਠੌਰ, ਗੋਪੀ ਜਠੌਰ, ਪਰ ਨਵਾਂ ਮੁੰਡਾ, ਤਾੜੀਆਂ ਮਾਰਦਾ ਰਾਜੂ ਕਰ ਗੱਲ।
ਵਾਹ ਅਮਨ ਝਨੇਰ ਨੇ ਕਬੱਡੀ ਪਾਈ ਹੈ, ਰਾਤਾਂ ਵੇਖਦਾ ਕਹਿੰਦਾ ਹੈ ਗੋਪੀ ਝਾਕਦਾ ਟੇਢਾ ਟੇਢਾ ਮੇਲਾ ਸਿਰੇ ਦਾ ਏ। ਸਰਾ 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 ਟੱਕਰ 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 ਗੋਪੀ ਸਰਾ ਕਰਵਾ ਗਿਆ ਮੇਲਾ ਨਜਾਬ ਮਾਝਾ ਤਾੜੀਆਂ ਮਾਰੇਗੀ।
ਆ ਸਵਾਦ ਹੈ ਫਰੰਦੀਪੁਰੀਆ ਗੋਪੀ, ਅੱਜ ਸਵਾਦ ਹੈ। ਆ ਵੀਰਾ ਕੋਟੀਆ ਸ਼ੇਰਾ ਕਬੱਡੀ ਪਾ ਰਿਹਾ ਹੈ। ਦੇਖੋ ਅਮਰੀਕਾ ਦੇ ਵੱਲੋਂ ਤਿੰਨਾਂ ਜੱਫੇ ਦੇ ਉੱਪਰ 100 ਡਾਲਰ ਹੈ, ਪਰ ਕਠਿਆਲੇ ਦਾ ਬੱਲਾ ਸ਼ੇਰਾ ਸ਼ੇਰਾ ਉਹ ਕਰਦਾ ਕਮਾਲ। 2100।
ਦੀਪਾ kabaddi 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 kabaddi.
Harry Australia, Kamal Australia, ਉਹ ਭਰਾ ਵੀ ਲਾਈਵ ਜੁੜੇ ਹੋਏ ਆ। ਲਾ ਕਬੱਡੀ ਪਾਉਣ ਦੇ ਵਾਸਤੇ ਦੇਖਦੇ ਆ ਨੌਜਵਾਨ ਪਿੰਡਾ ਸੱਜਣਵਾਲ ਪਿੰਡ ਦਬੁਰਜੀ ਦਾ ਦੀਪ ਮੇਲਾ ਲੁੱਟਦਾ ਹੈ, ਗੋਪੀ ਵੀ ਮੇਲਾ ਲੁੱਟਦਾ ਹੈ। ਅੱਜ ਮੇਲਾ ਮੇਲਾ ਰਾਮਪੁਰ ਝੀਕਿਆਂ ਵਾਲਾ, ਆਹ ਮੇਲਾ ਰਾਮਪੁਰ ਝੀ
ਘੋੜੇ ਪਾ ਦਿੱਤੀ ਹੈ ਘੋੜਾ ਕਬੱਡੀ ਪਾਉਣ ਲਈ, ਪਰ ਸਾਹਮਣੇ ਜੋਧਾ ਇਹ ਜੋੜਿਆ ਮਾਝੇ ਵਾਲੇ ਗੋਪੀ ਦਾ ਟੱਕਰ ਤੇ ਤਾੜੀਆਂ। ਇਹ ਕੱਪੜ ਚਾਚਾ ਨੰਬਰ ਆ ਪੈਂਦੀ ਰੇਡ ਰਵੀ ਰਮਣ ਕਰੀ ਸਫਤਾ।
ਲਾ ਫਤਿਹ ਆਉਂਦਾ ਤੇ ਅਰਸ਼ ਅੰਦਰ ਕਹਿੰਦੇ ਆ ਦੀਪ ਦੀਆਂ ਗਈਆਂ ਤਿੰਨ, ਸਾਡੇ ਵੱਲੋਂ ਵੀ 2100 ਦੀਆਂ। ਇਹ ਮਾਣ ਹੈ ਦੋ ਫਤਿਹ ਕਹਿੰਦਾ ਸਾਡੇ ਵੱਲੋਂ, ਪਰ ਇਧਰ ਕਮਲ ਬੱਲਾ ਕਠਿਆਲੇ ਵਾਲਾ ਆਹ ਬੱਲੇ ਬੱਲੇ ਕਰਵਾ ਗਿਆ ਜੱਫੀ। ਦੇਖੋ ਅਮਰੀਕਾ ਦੇ ਵਿੱਚ ਆਇਆ ਹੋਇਆ ਸਾਡਾ ਵੀਰ ਦਾ ਕਬੱਡੀ ਸਾਗਰ ਬਾਬੇ ਬਕਾਲਿਆ ਗੋਪੀ ਹਾਰ ਆਂਦਾ ਹਾਰ ਆਂਦਾ, ਪਰ ਜਲਾਲਪੁਰੀਆ ਜਲਾਲਪੁਰੀਆ ਜਲਾਲਪੁਰੀਆ, ਏ ਬੱਲੇ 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 ਬੱਲੇ, ਕਬੱਡੀ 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 ਕਬੱਡੀ। ਏ ਕਬੱਡੀ ਪਾਉਣ ਦੇ ਨੌਜਵਾਨ ਤਿਆਰ ਹੈ ਰਾਜੂ ਕਾਲਗਲ ਪੈਂਦੀ ਕਬੱਡੀ ਦੇ।
ਕਬੱਡੀ ਪਾਉਣੀ ਅੱਗੇ ਨੂੰ ਖਿਡਾਰੀ ਬਣ ਚੁੱਕਿਆ ਹੈ। ਚਾਰ ਜਾਫੀਆਂ ਦੇ ਉੱਪਰ ਰਹਿੰਦੀ ਰੇਡ, ਕਾਸ਼ ਨੇ ਕੋਸ਼ਿਸ਼ ਕਰ ਗਏ, ਧੰਨਵਾਦ ਹੈ। ਘੋੜਾ ਕਬੱਡੀ ਪਾ ਰਿਹਾ, ਉਹ ਹਿਮਾਲਿਆ ਪਰਬਤ ਦੇ ਇੱਕ ਕੰਨੀ ਦੇ ਉੱਪਰ ਕੌੜੀ ਤਿਆਰ ਨਾਲ ਜਲਾਲਪੁਰੀਆ ਹਰਮਨ ਸੌ ਦਾ ਲਲਕਾਰੇ ਵੱਜਦੇ ਆ। ਆਹ ਪੈਂਦੀਆਂ ਨੇ ਲੱਗਾ ਜਾਵੇ ਚੜ ਚੜ ਕੇ ਵੇਖਣਾ ਜਵਾਨਾਂ ਦੀ ਖੜ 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 ਕੇ ਇਹ ਮੁਕਾਬਲਾ।
ਤਾੜੀਆਂ ਆਸਟ੍ਰੇਲੀਆ ਲਵ ਯੂਕੇ ਸਰਜੀਤ ਭਰਾ ਨੀ ਕਹਿੰਦੇ gopi ਦਾ ਇੱਕੋ 2000 ਦਾ ਇਹ ਮਾਇਆ ਲੱਗੀ ਹੋਈ ਹੈ। ਲਾ ਕਬੱਡੀ ਕਬੱਡੀ ਨਵਾਂ ਮੁੰਡਾ ਸੁਰ ਸਿੰਘ ਪਿੰਡ ਵਾਲਾ ਲਾ ਕਬੱਡੀ ਪਾਉਣ ਦੇ ਲਈ ਵੱਧ ਆਇਆ। ਮੇਲਾ ਬਾਬਾ ਭੂਰਿਆ ਇਹਦਾ ਝਾਲਦਾ ਰਾਮਪੁਰ ਝੀਤਿਆਂ ਦਾ ਅੱਜ ਗਰੁੱਪ ਚੁੱਕਿਆ ਵਾਲਾ। ਕਬੱਡੀ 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 ਕਬੱਡੀ।
ਜੀ ਪੰਨੇ ਜੀ ਦਾ ਵੀ ਸਰਾ ਕਰਵਾਇਆ ਤੇ
gopi ਦਾ ਹਰ ਜੱਫਾ 500 ਦਾ। ਇਹ ਐਲਾਨ ਜਿਹੜੇ ਹੋ ਰਿਹਾ ਜਦੋਂ ਜੱਫਾ ਲੱਗਿਆ ਹੈ ਗੁਰਸੇਵਕ ਕੈਨੇਡਾ ਵੱਲੋਂ ਦੀਪ ਤੇ ਜਿਹੜੀ ਮਾਇਆ ਲੱਗਦੀ ਉਹ ਨਾਲ ਦੀ ਨਾਲ ਕੋਈ ਜੀ ਭਰ ਦਿਓ ਤਾਂ ਕਬੱਡੀ ਕਬੱਡੀ ਹੁੰਦੀ ਹੋਈ ਖੇਡ ਦੇ ਮੈਦਾਨ ਦੇ ਵਿੱਚ ਦੇਖਾਂਗੇ। ਲਾ ਮੀਰਾ ਕੋਟ ਪਿੰਡ ਦਾ ਸ਼ੇਰਾ ਕਬੱਡੀ ਪਾ ਰਿਹਾ, 4 4 ਤਿਆਰ, ਪਰ ਸ਼ੇਰਾ ਵਾਟਾ ਵੜਦਾ
ਆ ਗਿਆ ਕੈਨੇਡਾ ਤੋਂ ਪੀਆਰ ਲੈ ਕੇ ਆ ਗਿਆ ਤੇ kabaddi ਫਰੰਦੀਪੁਰ ਦੇ ਵਿਹੜੇ ਵਿੱਚ ਪਾਉਣ ਆ ਗਿਆ ਹਰਪ੍ਰੀਤ ਨੋਨਾ, ਮੇਰਾ ਵੱਡਾ ਵੀਰ ਪੁੱਜ ਗਿਆ ਵਿਸ਼ੇਸ਼ ਤੌਰ ਤੇ, ਧੰਨਵਾਦ ਹੈ। ਰੇਡ ਪੈ ਗਈ ਹੈ, ਰੇਡ ਪੈ ਗਈ ਹੈ, ਰੇਡ ਪੈ ਗਈ ਹੈ। ਆਓ ਆਓ ਮੇਲਾ ਲੱਗਾ ਸੰਦੀਪ ਨੰਬਰ ਜਾਫੀ ਦੇ ਖਾਤੇ ਵਿੱਚ ਆਉਂਦਾ ਆਇਆ ਹੈ। ਨੰਬਰ ਜਾਫੀ ਹੈ ਹਰਪ੍ਰੀਤ ਨੋਨਾ ਕਬੱਡੀ। ਟੌਪ ਦੀਆਂ ਰੇਡਾਂ ਪਾਉਣ ਵਾਲਾ ਸੱਜਣ ਵਾਲੀਆ ਪਿੰਦਾ ਕਬੱਡੀ ਪਾ ਰਿਹਾ।
ਪੈਂਦਾ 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 ਸੱਜਣ ਵਾਲੀਆ ਦੁਆਬੇ ਵਾਲਾ, ਆਹ ਸੱਜਣ ਵਾਲੀਆ ਦੁਆਬੇ ਵਾਲਾ ਕਬੱਡੀ ਪਾ ਰਿਹਾ। ਸੱਜਣ ਵਾਲੀਆ ਬੰਦੇ ਦੀ ਕਬੱਡੀ ਅਠਵਾਰਾਂ ਦਾ ਖੁਸ਼ ਖੁਸ਼ ਫੜਿਆ ਗੁੱਟ ਕਰਦਾ ਏ ਪੰਦਾ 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 ਪੰਦਾ।
ਸੱਟ ਲੱਗੀ ਹੈ, ਪੂਰੀ ਦਰਦ ਵੀ ਕਰਦੀ ਹੈ, ਪਰ ਦੀਪ ਦਾ ਧਿਆਨ ਹੈ ਜਗਤਾਰ ਦੀ ਟੀਮ ਲੈ ਕੇ ਭਰੀਆ ਗੋਪੀ ਧੰਨਵਾਦ ਹੈ। ਪੈਂਦੀ ਰੇਡ ਚਾਰ ਜਾਫੀਆਂ ਵਿੱਚੋਂ ਕੌਣ? ਸੱਤੂ ਸ਼ੇਰਪੁਰ ਮੋਨੇ ਵਾਲਾ ਹਰਮਨ ਜਲਾਲਪੁਰੀ ਹੈ। ਸੱਤੂ ਨਾਲ ਪੈ ਗਿਆ ਪੰਗਾ ਇੱਕ ਪਾਸੇ ਫੈਸਲਾ ਨੰਬਰ ਜਾਫੀ ਨੇ ਕਰੇ ਗੱਲ ਦੀ ਅੜ ਵੀਰੇ ਕਰੀ ਸਿਫਤਾਂ।
ਲਾ ਰਿੰਕੂ ਵੀਰ ਦੇ ਵੱਲੋਂ ਮਾਇਆ ਪਿੰਦੇ ਪਿੰਦੇ ਵੀਰ ਮਾਇਆ ਨਾਲ ਦੀ ਨਾਲ ਹੀ ਫੜੀ ਚੱਲਿਓ। ਲਾ ਕਬੱਡੀ ਪਾਉਣ ਦੇ ਵਾਸਤੇ ਦੇਖਦੇ ਆ ਕਮਲ ਮੀਰਾ ਕੋਟ ਪਿੰਡ ਵਾਲਾ ਕਬੱਡੀ ਭਾਲਿਆ, ਦੇਖਾਂਗੇ ਪੈਂਦੀ ਹੋਈ ਕਬੱਡੀ ਚਾਰਾਂ ਦੇ ਵਿੱਚੋਂ ਖੁਸ਼, ਪਰ ਪੁਆਇੰਟ ਰੇਡਰ ਦੇ ਖਾਤੇ।
ਆ ਗਿਆ
ਸਾਡੇ ਵੱਲੋਂ ਹੋਵੇਗਾ ਰਾਜਨ ਸਾਜਨ।
ਕੱਲ ਲੱਖ ਰੁਪਏ ਦਾ ਜੇਤੂ ਬਣ ਗਿਆ ਧੱਲੇ ਕਿਹੜੇ ਮੇਲੇ ਦਾ, ਸਿੱਕਾ ਕਬੱਡੀ ਵਿੱਚ ਚੱਲਦਾ ਹਰਮਨ ਚੇਲੇ ਦਾ।
ਉਹ ਮਾਰੀਆਂ ਇਹ ਮਾਰਾ 500 ਬਿਲਕੁਲ ਨਾਲ ਦੀ ਨਾਲ ਮਾਇਆ ਫੜ ਕੇ ਲੈ ਜਾਓ। ਮਤਲਬ ਸਰਪੰਚ ਵੱਲੋਂ ਦੀਪ ਦਬੁਰਜੀ ਦੀ ਮਾਇਆ ਨਾਲ ਦੀ ਨਾਲ ਹੀ ਫੜੀ ਚੱਲਿਓ। ਲਾ ਕਬੱਡੀ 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 ਕਬੱਡੀ, ਇਹ ਸਵਾਲ ਕਬੱਡੀ ਦਾ ਤੇ ਪੁਆਇੰਟ 2000 ਵੀ ਦੀਪ ਦਾ ਫੜ ਕੇ ਲੈ ਜਾਓ। ਆ ਦੀਪ ਦਾ ਫੜ ਕੇ ਲੈ ਜਾਓ ਮਾਇਆ ਨਾਲ ਦੀ ਨਾਲ।
ਅਗਲੀ ਰੇਡ ਘੋੜੇ ਨੇ ਪਾਈ ਹੈ। ਘੋੜਾ ਘੋੜਾ ਕਬੱਡੀ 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 ਕਬੱਡੀ, ਸੱਤੂ ਤੇ ਘੋੜੇ ਦੀ ਟੱਕਰ। ਸਿਰਾ ਲਾ ਗਿਆ ਸੱਤੂ, ਮੇਲਾ ਨਚਾ ਗਿਆ ਸੱਤੂ। 500 ਪੈਦਾ ਕਰ ਰਹੀ ਹੈ ਸੱਤੂ ਦਾ ਤੇ ਸਾਡੇ ਰਿੰਕੂ ਰਵਰੀ ਜੋ ਐਸ ਨੇ ਆਖਰੇ ਦੀਪ ਦੀਆਂ 3 ਮਿੰਟ 1000 ਦੀਆਂ ਵੀਰ ਜੀ ਕਰ ਦਿਓ ਸਿਫਤਾਂ।
ਲਾ ਕਬੱਡੀ ਮਾਰ ਲਈ ਸ਼ੇਰਾ ਮੇਰਾ ਕੋਟ ਪਿੰਡ ਵਾਲਾ ਘੁੰਮਦੇ ਰੁਮਾਲ, ਆਹ ਰੁਮਾਲ ਘੁੰਮਦੇ ਅੱਜ ਦੇ ਮੇਲੇ ਤੇ। ਤੇ ਮੀਰਾ ਕੋਟ ਦਾ ਸ਼ੇਰਾ ਇੱਕ ਬੱਲੇ ਬੱਲੇ ਹੋਣੀ ਹੈ ਅੱਜ ਦੇ ਮੇਲੇ ਦੇ ਉੱਪਰ। ਦੁਨੀਆ ਦੇ ਧੁਰੰਦਰ ਖਿਡਾਰੀ ਪੁੱਜੇ ਹੋਏ ਆ, ਬਾਬੇ ਦੀ ਬੜੀ ਮਿਹਰ ਹੈ। ਰਾਤੀ ਰਾਜੂ ਦੇਖ ਆਹ ਕਬੱਡੀ ਮਾਰ ਲਈ ਬਾਬੇ ਬਕਾਲੇ ਦਾ ਸਾਰੇ ਨੇ, ਪਰ 7500 ਦੇ ਘਰ ਦਾ ਵਾਰ। ਇਹ ਹਰਮਨ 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 ਇਹ ਕਰਦਾ ਕਮਾਲ, ਬੱਲੇ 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 ਬੱਲੇ। ਆਹ ਕਬੱਡੀ, ਆਹ ਤਾੜੀਆਂ ਮਾਰਦੀ ਆਹ 500 ਵੀ ਪੈਦਾ ਕਰਦੇ ਆ।
ਲਾ ਸੱਜਣ ਵਾਲੀ ਪਿੰਡਾ ਕਬੱਡੀ
ਸੇਵਕ ਕੈਨੇਡਾ ਵੱਲੋਂ ਗੋਪੀ ਦਾ ਹਰ ਜੱਫਾ 500 ਦਾ। ਸੇਵਕ ਕੈਨੇਡਾ ਵੱਲੋਂ ਹਰ ਜੱਫਾ 500 ਦਾ। ਲਾ ਕਬੱਡੀ ਪੰਦੇ ਦੀ ਤੇ ਬੋਲ ਰਾਜੂ ਦੇ।
ਲਾ ਸੱਜਣ ਵਾਲੀ ਪਿੰਡੇ ਨੇ ਕਬੱਡੀ ਪਾਈ ਹੈ। ਪੈਂਦੀ ਰੇਡ ਚਾਰ ਜਾਫੀਆਂ ਦੇ ਉੱਪਰ ਪੈਂਦੀਆਂ ਨੇ ਏਦਾਂ ਜਦੋਂ ਚੜ ਚੜ ਕੇ ਦੇਖਦਾ ਜਮਾਨਾ ਖੜ ਖੜ ਕੇ ਨੰਬਰ ਮੁੜਕੋ ਮੁੜਕੀ ਹੋ ਗਿਆ। ਦੇਖੋ ਜੋਰ ਚੋਪੜਾ ਦਾ, ਕੰਨਾਂ ਵੀ ਨਹੀਂ ਚੁੱਪਦਾ, ਜਿਸਮ ਕਠੋਰ ਚੋਪੜਾ ਦਾ ਕਿ ਚੜ੍ਹਦੀ ਉਮਰੇ ਗਰਮ ਖੂਨ ਲਲਕਾਰੇ ਤਾਂ ਬਾਈ ਦੇ ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭਾਈ ਦੇ। ਆਹ ਪੈਂਦੀ ਰੇਡ ਤੇ ਨੰਬਰ ਛੋਰੇ ਦੇ ਜੋੜ ਦੇ।
ਹਾਫ ਟਾਈਮ ਹੋ ਗਿਆ ਜੀ, ਪੁਆਇੰਟ ਆ 25 ਤੇ 17, 25 ਫਰੰਦੀਪੁਰ ਤੇ 17 ਘੁਮਾਣ ਦੇ।
ਵਰਤਾਵਾ ਵਾਲਾ ਆ ਜਾ ਭੱਜ ਕੇ। ਤੇ ਸਰਪੰਚ ਗੁਰਦੇਵ ਸਿੰਘ ਜੀ, ਉਹ ਵੀ ਉਚੇਚੇ ਤੌਰ ਤੇ ਆ ਗਿਆ, ਧੰਨਵਾਦ ਹੈ। ਸਾਡੇ ਜੱਜ ਤੇ ਜੱਜ ਨਿੱਜਰ ਜੀ, ਉਹਨਾਂ ਦਾ ਵੀ ਇੱਥੇ ਪੁੱਜੇ ਤੇ ਜੀ ਨੂੰ ਆਖਦੇ ਆ। ਗੱਜਰ ਸਿੰਘ ਜੀ ਬਸੰਬਰਪੁਰ, ਕੁਲਵੰਤ ਸਿੰਘ ਜੀ ਨਿੱਜਰ, ਜਿੰਨੀਆਂ ਵੀ ਮਾਣਯੋਗ ਸ਼ਖਸੀਅਤਾਂ ਆਈਆਂ ਤਾਂ
ਲਓ, ਬਹੁਤ ਵੱਡਾ ਧੰਨਵਾਦ ਹੈ।
ਮੈਂ ਸ਼ੁਰੂ ਕਰਵਾ ਦੂੰ।
ਰੋਸ਼ਨ Australia, Harman New Zealand, Sajan Australia, Raja Canada, ਇਹਨਾਂ ਭਰਾਵਾਂ ਦਾ ਬਹੁਤ ਵੱਡਾ ਧੰਨਵਾਦ ਹੈ। ਜਲਾਲਪੁਰੀ ਹਰਮਨ ਦੇ ਦੋ ਜੱਫੇ 2000 ਦੇਣਗੇ। gopi ਦਾ ਹਰ ਜੱਫਾ 500 ਦਾ ਹੋਵੇਗਾ। ਇਹ ਭਰਾ ਲਾਲ ਕਰਾਉਂਦੇ ਆ, ਪਰ ਇਧਰਲੇ ਪਾਸੇ
ਦੇ ਵੱਲੋਂ ਦਾ ਕਬੱਡੀ ਪਾਉਣ ਲਈ ਕਵਲ ਤਿਆਰ ਹੈ। ਰਾਜੂ ਕਰ ਗੱਲ ਮੈਂ ਕਵਲ ਕਬੱਡੀ ਪਾਉਣ ਲਈ ਵਧ ਗਿਆ। ਸਰਦਾਰ ਕੁਲਵੰਤ ਸਿੰਘ ਜੀ ਨਿੱਜਰ USA ਆਖਰਿਆ gopi ਦਾ ਹਰ ਇੱਕ ਜੱਫਾ 1-1000 ਦਾ ਹੋਵੇਗਾ। ਫਰੰਦੀਪੁਰੀ gopi ਦਾ ਹਰ ਇੱਕ ਜੱਫਾ 1-1000 ਦਾ। ਨਾ ਪੈਂਦੀ ਸਰਸੀਆਂ ਕਾਸ਼ ਕਰਾ ਗਿਆ ਬੱਲੇ ਬੱਲੇ ਕਰਾ ਗਿਆ, ਪਾਇਆ ਪਾਇਆ ਵੱਜ ਗਈ ਕੈਂਚੀ। ਇੱਥੇ ਰੱਖੋ ਮੁੰਡੇ, ਹਰ ਚੋਟੀ ਦਾ ਜੱਫਾ ਸਰਸੀਆਂ ਕਾਸ਼ ਬਾਈ ਦੇ ਪੰਪ ਦੇ ਨੰਬਰ ਆਪਣੀ ਟੀਮ ਦੇ ਵਾਸਤੇ।
ਦਬੁਰਜੀ ਵਾਲਾ ਮਾਝੇ ਵਾਲਿਓ, ਅਰਸ਼ ਵਾਲਾ ਫਤਿਹ ਹੁੰਦਲ ਉਹਨਾਂ ਦਾ ਅੱਜ ਹੋਤਾ ਆ ਸੇਵਕ ਕੈਨੇਡਾ ਉਹ ਭਰਾ ਮਾਰ ਕਰ ਰਿਹਾ ਹੈ। ਪਰ ਇਧਰ ਪਾਈ ਕਬੱਡੀ ਕਬੱਡੀ ਕਬੱਡੀ, ਏ ਦੀਪ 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 ਦੀਪ। ਸਵਾਦ ਕਬੱਡੀ ਦਾ, ਵਾਹਿਗੁਰੂ ਮਿਹਰ ਕਰੇ, ਵਾਹਿਗੁਰੂ ਕਿਰਪਾ ਕਰੇ। ਠੀਕ ਹੈ, ਆ ਮਾਇਆ ਅਰਸ਼ ਕਬੱਡੀ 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 ਹੁੰਦੇ ਹੋਏ ਸਵਾਦ ਹੈ ਨਾ ਖੇਡ ਕਬੱਡੀ ਦਾ। ਰਿੰਕੂ ਅਮਰੀਕਾ ਦਾ ਸਾਡਾ ਵੀਰ ਵੀ ਨਾਲ ਦੀ ਨਾਲ ਮਾਇਆ ਪੂਰੀ ਕਰ ਰਿਹਾ ਹੈ। ਆ ਪਈ ਹੋਈ ਕਬੱਡੀ ਦੇ ਉੱਪਰ gopi ਜਠੌਰ ਪਿੰਡ ਦਾ, ਜਠੌਰ ਪਿੰਡ ਦਾ, ਜਠੌਰ ਪਿੰਡ ਦਾ। ਏ gopi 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 ਰਾਜਾ
ਆ ਗਿਆ ਜੀ।
ਸਿਰਾ ਲਾ ਗਿਆ ਮੁੰਡਾ ਐਨ ਚੋਟੀ ਦਾ ਨੰਬਰ।
ਕਬੱਡੀ ਪੈ ਗਈ, ਬੇਨਤੀ ਆ ਜੀ ਰਮਨ ਬਾਈ ਤੋਂ।
ਲਓ, ਸਾਜਨ ਕਬੱਡੀ ਪਾ ਰਿਹਾ, ਰਾਜਾ ਕੈਨੇਡਾ, ਸਾਜਨ ਆਸਟ੍ਰੇਲੀਆ, ਜਲਾਲਪੁਰੀ ਹਰਮਨ ਦੇ 2000, gopi ਸੇਵਕ ਕੈਨੇਡਾ ਪਰ ਆ ਸਾਹਿਬ ਦਾ ਬਾਪਾਂ ਦੀ ਕਬੱਡੀ ਤੇ ਬੋਰਡ ਰਾਜੂ ਜਾਉਗੇ।
ਮੇਰੀ ਬੇਨਤੀ ਹੈ ਜੀ, ਪਿੱਛੇ ਲਾਈਵ ਚੱਲਦਾ, ਆਪਣਾ ਫਾਇਦਾ ਕੋਈ ਲਾਈਵ ਕਰਾਉਂਦਾ ਵੀਰੇ, ਕਰਾਓ ਕਲੀਅਰ ਪਹਿਲਾਂ ਤਾਂ। ਬਾਪੂ ਜੀ ਕਰਾ ਦਿਓ ਕਲੀਅਰ। ਰਮਨ ਵੀਰੇ ਥੋੜਾ ਆਪਾਂ ਸਾਈਡ ਤੇ ਜੀ, ਧੰਨਵਾਦ ਹੈ। ਲਾਹ ਪੈਂਦੀ ਏਅਰ ਤੇ ਨੰਬਰ ਜਿਹੜਾ ਫਤਿਹ ਹੁੰਦਾ ਤੇ ਨਾਲ ਸਾਡੇ ਮਨਿੰਦਰ ਜੁਕੇ ਦੀਪ ਯਾਰ ਕੈਨੇਡਾ 1000 ਦੀ ਆਉਣੀ ਹੈ ਤੇ ਕੁਲਵੰਤ ਸਿੰਘ ਨਿੱਜਰ ਜੋ ਐਸੇ ਵਾਲੇ ਆਖ ਰਹੇ ਹੈ gopi ਦਾ ਹਰ ਕਿਹੜਾ 1000 ਦਾ ਰੇਡ ਜੋਧੇ ਦੀ।
ਰਾਜਨ ਕੈਨੇਡਾ, ਕੈਨੇਡਾ ਭਰਾਵਾਂ ਦਾ ਧੰਨਵਾਦ। ਲਾ ਕਬੱਡੀ ਬੰਦੇ ਦੀ ਤੇ ਬੋਰਡ ਰਾਜੂ ਜਾਉਗੇ।
ਲਾ ਰੇਡ ਸਾਹਮਣੇ ਕਬੱਡੀ ਮੇਰੇ ਵੀਰੇ ਪਾਉਣੀ ਅੱਗੇ ਨੂੰ ਵਾਧਾ ਹੋਇਆ ਹੈ। ਚਾਰ ਜਾਫੀਆਂ ਵਿੱਚੋਂ ਕੌਣ ਹੁਣ ਵੇਖਣਾ ਇੱਕ ਪਾਸੇ ਇਹ ਕਠਿਆਲੇ ਵਾਲਾ, ਕਠਿਆਲੇ ਵਾਲਾ, ਕਠਿਆਲੇ ਵਾਲਾ, ਬੱਲਾਂ ਤੇ ਪਿੰਨਾ, ਪਿੰਨਾ ਤੇ ਬੱਲਾ, ਬੱਲਾ ਤੇ ਪਿੰਨਾ, ਪੰਨਾ ਤੇ ਪੰਨਾ, ਪੰਨਾ ਤੇ ਪੰਨਾ, ਪੰਨੇ ਦੇ ਪੰਨੇ ਦੀ ਟੱਕਰ। ਮਾਝੇ ਕੌਣ ਆ ਗਿਆ? ਦੀਪ ਆ ਗਿਆ। ਕੱਲ ਲੱਖ ਜਿੱਤ ਗਿਆ ਢੱਲੇ ਕਰੇ ਮੇਲੇ ਤੋਂ, ਦੁਨੀਆ ਤੇ ਨਾਂ ਚੱਲਦਾ। ਆਓ ਦੀਪ ਕਬੱਡੀ ਪਾ ਰਿਹਾ, ਸਭ ਤੋਂ ਤਿਆਰ ਹੈ। ਡਬਲ ਟੱਚ ਦੀਪ, ਦੀਪ ਐਕਸ਼ਨ, ਦੀਪ ਸਿਰਾ ਕਰਵਾ ਗਿਆ ਬੰਦਾ, ਕਹਿੰਦਾ ਅਗਲੀ ਰੇਡ ਤੇ ਸਿਰਾ ਲਾ ਦਿਆਂਗੇ।
ਮੰਡੀ ਵਾਲਾ ਸਾਡਾ ਵੀਰ ਵੀ ਪੁੱਜਿਆ ਆਇਆ, ਧੰਨਵਾਦ ਵਾਲੇ ਵੀ ਸ਼ੀਨੇ ਭਰਾ, ਧੰਨਵਾਦ ਹੈ। ਸ਼ੀਨਾ ਮਾਲ ਮੰਡੀ ਵਾਲਾ ਵੀਰ। ਲਾ ਕਬੱਡੀ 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 ਹੁੰਦੀ ਹੋਈ ਜੱਗ ਦੇਖਦਾ ਸ਼ੇਰਾ ਗੋਪੀ ਸ਼ੇਰਾ ਗੋਪੀ ਸ਼ੇਰਾ। ਰੇੜਕਾ ਨਾ ਪੈ ਜਾਵੇ। ਸੇਵਕ ਸਾਡਾ ਵੀਰ ਕੈਨੇਡਾ ਦੇ ਵਿੱਚ ਹੈ, ਉਹ ਵੀ ਐਲਾਨ ਕਰਾਉਂਦੇ ਆ। ਕੁਲਵੰਤ ਸਿੰਘ ਜੀ ਨਿੱਝਰ ਸਾਹਿਬ ਵੀ ਪੁੱਜੇ ਹੋਏ ਆ।
ਵੱਡਾ
ਸੇਵਕ ਸਾਡਾ ਵੀਰ ਹੈ ਕੈਨੇਡਾ ਦੇ
ਨਾਲ ਹਰਭਵਨ ਸਿੰਘ ਜੀ ਬਸੱਬਰਪੁਰ, ਨਾਲ ਕੁਲਵੰਤ ਸਿੰਘ ਜੀ ਨਿੱਜਰ, ਜੁੜੇ ਸਿੰਘ ਤੇਜ ਸਿੰਘ ਜੀ ਲੰਬੜਦਾਰ, ਗੁਰਦੇਵ ਸਿੰਘ ਜੀ ਸਰਪੰਚ। ਲਾ ਰੇਡ ਘੋੜੇ ਦੀ, ਰੇਡ ਘੋੜੇ ਦੀ, ਰੇਡ ਘੋੜੇ ਦੀ। ਚਾਰ ਜਾਫੀਆਂ ਪਰ ਫਰੰਦੀਪੁਰ, ਇੱਕੋ ਜੱਫਾ 1000।
ਕਰ ਗਿਆ ਤੇ ਗੋਪੀ ਫਰੰਦੀਪੁਰੀਏ ਦਾ ਸਨਮਾਨ ਤੇ ਦੀਪ ਦਬੁਰਜੀ ਦਾ 11-11 ਹਜ਼ਾਰ ਦੇ ਨਾਲ। ਕਾਲ ਸਿੰਘ ਜੀ ਨਿੱਝਰ ਕਹਿੰਦੇ ਆ ਕਿ 11-11 ਹਜ਼ਾਰ ਦੇ ਦੇਵਾਂਗੇ। ਉਧਰ ਸੇਵਕ ਸਾਡਾ ਵੀਰ ਹੈ, ਉਧਰ ਸੇਵਕ ਹੈ ਬਈ ਕੈਨੇਡਾ ਦੇ ਵਿੱਚ ਹੈ, ਪਰ ਇਧਰਲੇ ਪਾਸੇ ਕਬੱਡੀ ਕਬੱਡੀ ਹੁੰਦੀ ਹੈ। ਕੈਨੇਡਾ ਅੱਜ ਹਿੱਤਾ ਖਿਡਾਰੀਆਂ ਦਾ। ਇਹ ਕਬੱਡੀ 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 ਕਬੱਡੀ।
ਦੀਪ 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 ਗੋਪੀ ਤੇ ਦੀਪ, ਗੋਪੀ ਤੇ ਦੀਪ, ਮੇਲਾ ਬਣ ਗਿਆ ਮੇਲਾ।
ਗੋਪੀ ਜੀ ਦੇ ਮਾਮੇ ਦਾ ਮੁੰਡਾ ਗੁਰਮੀਤ ਬਾਹਰ ਵਾਲਾ ਸਾਡਾ ਵੀਰ ਆਇਆ ਹੋਇਆ, ਗੋਪੀ ਫਰੰਦੀਪੁਰੀ ਦੇ ਮਾਮੇ ਦਾ ਮੁੰਡਾ। ਵਾਹਿਗੁਰੂ ਮਿਹਰ ਕਰੇ। ਪਹਿਲਾਂ ਗਰਾਊਂਡ ਕਲੀਅਰ ਕਰਾ ਦਿਓ ਯਾਰ, ਹੁਣ ਯਾਰ ਗਰਾਊਂਡ ਕਲੀਅਰ ਕਰ ਦਿਓ। ਨਿਸ਼ਾਨ ਨਿਸ਼ਾਨ ਆਈ ਕਮੈਂਟਰੀ।
ਕਿਉਂ ਯਾਰ ਡੰਡ ਲਾਈ ਜਾਂਦੇ ਆ ਕਬੱਡੀ ਦੀ? ਆਪਾਂ ਬਾਹਰ ਬੇਨਤੀ ਆ, ਵੱਡੇ ਵੀਰ ਹੀ ਆ ਮੇਰੇ ਆ ਜਿਹੜੇ ਖੇਡ ਗਏ ਆ, ਭਰਾ ਬਣ ਕੇ ਵੀ ਬਾਹਰ ਰਹੀ ਆਪਾਂ।
ਕਰਤਾਰ ਸਿੰਘ ਫੌਜੀ, ਧੰਨਵਾਦ ਆ ਭਰਾਵਾਂ ਦਾ। ਧੀਰਾ ਮਲੇਸ਼ੀਆ ਕਰਤਾਰ ਸਿੰਘ ਫੌਜੀ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਲਾ ਘੋੜੇ ਦੀ ਕਬੱਡੀ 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 ਕਬੱਡੀ। ਸ਼ੇਰਪੁਰ ਦੋਨਿਆਂ ਦਾ ਸੱਤੋ। ਏ ਬੱਲੇ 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 ਬੱਲੇ, ਘੋੜਾ ਦੱਬ ਲਿਆ, ਘੋੜਾ ਦੱਬ ਲਿਆ। ਏ ਆਓ ਸਵਾਦ, ਆਓ ਸਵਾਦ, ਆਓ ਸਵਾਦ। ਆ ਦੁਬਾਰਾ
ਕੀ ਕੋਈ ਹੈ ਵੀ ਭਈਆ ਲੈ ਗਏ।
ਸਰਜੀਤ ਹੁੰਦਲ ਕੈਨੇਡਾ, ਬਹੁਤ ਵੱਡਾ ਮਾਣ ਦਿਲ ਦੀ ਗਹਿਰਾਈਆਂ ਧੰਨਵਾਦ, ਬਹੁਤ ਵੱਡਾ ਧੰਨਵਾਦ ਹੈ ਸਰਜੀਤ ਸਿੰਘ ਹੁੰਦਲ ਕੈਨੇਡਾ ਵਾਲਿਆਂ ਦਾ, ਬਹੁਤ ਵੱਡਾ ਧੰਨਵਾਦ ਹੈ। ਲੱਖ ਧੌਣ ਲਈ ਨੌਜਵਾਨ ਤਿਆਰ ਸ਼ੇਰਾ ਸ਼ੇਰਾ।
ਸਾਡੇ ਦੀਪ ਦੀਆਂ 13 ਰੇਡਾਂ ਦੇ ਉੱਪਰ 2000 ਸਾਡੇ ਕੁਲਵੰਤ ਸਿੰਘ ਜੀ ਨਿੱਝਰ ਯੂਐਸਏ, ਹਰਪੰਚ ਸਿੰਘ ਜੀ ਸੰਭਰਪੁਰਾ ਤੇ ਗੋਪੀ ਲਾਲ ਜੱਫਾ 1000 ਦਾ। ਗੋਪੀ ਦੇ ਦੀਪ ਦਾ ਸਨਮਾਨ ਵੀ 11 11,000 ਦੇ ਨਾਲ ਕਰਨ ਆ ਰਹੇ ਹੈ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ। ਢੋਲੀ ਬੰਦ ਕਰਦੀ ਭਰਾ ਬਣ ਕੇ ਢੋਲੀ, ਮੈਚ ਚੋਟੀ ਦਾ ਹਰਜੋ ਪਾਸੇ ਲੈਣ ਛੱਡ ਦਿਓ ਭਰਾ ਬਣ ਕੇ। ਪਤਾ ਨਹੀਂ ਜੱਫਾ ਕਿੱਧਰ, ਕਦੇ ਇੱਧਰ ਜੱਫਾ, ਕਦੇ ਉੱਧਰ ਜੱਫਾ ਪੈਂਦੀਆਂ ਨੇ ਰੇਟਾਂ ਤੇ ਜੱਫੇ ਵੀ ਠਾ ਠਾ ਲੱਗਦੇ ਆ। ਆ ਸੱਜਣ ਵਾਲੀਏ ਨੂੰ
ਜੋੜੇ ਦੀ ਸਰਜੀਤ ਸਿੰਘ ਕੈਨੇਡਾ, ਸਰਜੀਤ ਅੰਦਰ ਕੈਨੇਡਾ, ਲਵ ਚੁੱਕੇ ਆਸਟ੍ਰੇਲੀਆ। ਇਹ ਭਾ ਕਹਿੰਦੇ ਗੋਪੀ ਲਾਲ ਜੱਫਾ ਇਹ ਰੇਡਰ ਦੇ ਖਾਤੇ ਹੈ।
ਤੌਰ ਤੇ ਧੰਨਵਾਦ ਕਰਦਾ ਕੁਲਵੰਤ ਸਿੰਘ ਨਿੱਝਰ ਵੱਲੋਂ ਤਿੰਨ ਰੇਡਾਂ ਦੇ 2000 ਲੱਗਾ ਹੈ। ਲਓ ਸਾਹਮਣੇ ਕੁਲਵੰਤ ਨਿੱਝਰ ਯੂਐਸਏ ਤੋਂ ਵੱਡਾ ਪਿਆਰ ਸਤਿਕਾਰ। ਪੈਂਦੀ ਰੇਡ ਚਾਰ ਜਾਫੀਆਂ ਵਿੱਚੋਂ ਕੌਣ ਬੱਲਾ ਕੋਸ਼ਿਸ਼ ਕਰਦਾ ਹੈ।
ਕਬੱਡੀ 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 ਕਬੱਡੀ, ਅਨਵਰ ਹੋਰਾਂ ਦਾ ਚਹੇਤਾ ਗੋਪੀ, ਇਹ ਸੁਰਜੀਤ ਲੱਭ ਚੁੱਕੇ ਪਰ ਦਬੁਰਜੀ ਆ ਇਹ ਆ ਕੈਨੇਡਾ ਵਾਲੇ ਵੀਰ ਦਾ ਬਹੁਤ ਵੱਡਾ ਧੰਨਵਾਦ। ਲੈ ਵੀ ਦਬੁਰਜੀ ਆਇਆ, ਉਹ ਪੱਟ ਵਾਲਾ, ਪੱਟ ਵਾਲਾ ਬੱਕਰੇ।
ਨਿੱਝਰ ਯੂਐਸਏ ਵੱਲੋਂ 2000 ਲੱਗਾ ਹੈ। ਦੀਪ ਨੇ ਕਬੱਡੀ ਪਾਈ ਹੈ। ਕਬੱਡੀ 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 ਕਬੱਡੀ।
ਲਖਵਿੰਦਰ ਸਿੰਘ ਆਸਟ੍ਰੇਲੀਆ, ਇਹ ਦੀਪ
ਕਬੱਡੀ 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 ਕਬੱਡੀ।
ਦੀਪ ਦਾ ਚਹੇਤਾ ਆ ਜੱਟ ਠੱਠ ਵੱਧ ਗਿਆ, ਮੇਲਾ ਵੱਧ ਗਿਆ। ਕਬੱਡੀ ਕਬੱਡੀ ਹੋ ਰਹੀ ਹੈ, ਕਬੱਡੀ ਕਬੱਡੀ ਹੋ ਰਹੀ ਹੈ। ਮੁਬਾਰਕਬਾਦ ਹੈ ਅੱਜ ਦੇ ਮੇਲੇ ਲਈ ਫਰੰਦੀਪੁਰੀਆ ਗੋਪੀ, ਤੇਰਾ ਵੀ ਧੰਨਵਾਦ ਹੈ।
ਲਓ ਸਾਹਮਣੇ ਬੇਨਤੀਆਂ ਭਰਾ ਮੰਗੇ ਗਰਾਊਂਡ।